ਅੱਜ ਇੱਥੇ ਆ ਕੇ ਵੀ ਇੱਕ ਮਹਾਕਰਪਟ ਪਾਰਟੀ ਦੇ ਸੁਪਰੀਮੋ ਦੀ ਰਿਹਾਈ ਵਾਸਤੇ ਕਾਂਗਰਸ ਹਾਈ ਕਮਾਂਡ ਜੁੜ ਗਈ। ਇਹ ਉਹੀ ਹਾਈ ਕਮਾਂਡ ਹੈ ਜਿਹਨੇ ਆਪਣੇ ਫਾਰਮਰ ਵਿੰਗ ਦੇ ਨੈਸ਼ਨਲ ਇੰਚਾਰਜ ਜਿਹੜੇ ਹੈ ਸੁਖਪਾਲ ਸਿੰਘ ਖਹਿਰਾ ਵਾਸਤੇ ਇੱਕ ਹਾ ਦਾ ਨਾਰਾ ਨਹੀਂ ਮਾਰਿਆ। ਤ੍ਰੀ ਭਗਵੰਤ ਮਾਨ ਤੇ ਰਾਹੁਲ ਗਾਂਧੀ ਅੱਜ ਦੋਨੋਂ ਸਿਰ ਜੋੜੀ ਬੈਠੇ ਹੈ, ਹੱਸ ਰਹੇ ਹੈ। ਉਹ ਹੱਸ ਰਹੇ ਹੈ ਪੰਜਾਬ ਦੇ ਕਾਂਗਰਸ ਵਰਕਰ ਦੇ ਉੱਤੇ, ਉਹ ਹੱਸ ਰਹੇ ਹੈ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਦੇ ਉੱਤੇ ਕਿ ਜਿਸ ਤਰ੍ਹਾਂ ਭਗਵੰਤ ਮਾਨ ਜੀ ਨੇ ਲਲਕਾਰਿਆ ਸੀ ਵੀ ਇਹ ਜਿਹੜੇ ਚੋਰ ਬੈਠੇ ਆ ਮੇਰੇ ਨਾਲ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰ ਸਕਦੇ। ਅੱਜ ਉਹੀ ਭਗਵੰਤ ਮਾਨ ਜੀ ਜਿਹੜੇ ਜਿਨ੍ਹਾਂ ਨੇ ਪੰਜਾਬ ਅਸੈਂਬਲੀ 'ਚ ਖੜ ਕੇ ਕਿਹਾ ਸੀਗਾ ਵੀ ਜਾ ਕੇ ਕਹਿ ਦਿਓ ਤੁਹਾਡੇ ਰਾਹੁਲ ਗਾਂਧੀ ਨੂੰ ਆ ਤੋੜ ਲਵੇ ਆ ਜਿਹੜਾ ਸਮਝੌਤਾ, ਸਾਨੂੰ ਨਾ ਸਾਡੇ ਤੋਂ ਸੀਟਾਂ ਕਿਉਂ ਮੰਗੀ ਜਾਂਦੇ ਆ। ਬੜਾ ਇੱਕ ਇਤਿਹਾਸਿਕ ਦਿਨ ਹੈ, ਇਤਿਹਾਸਿਕ ਇਨ ਦਾ ਸੈਂਸ ਅੱਜ ਬਹੁਤ ਸਾਰੇ ਖੁਲਾਸੇ ਹੋ ਰਹੇ ਹੈ, ਅਸਲ ਚਿਹਰੇ ਸਾਹਮਣੇ ਆ ਰਹੇ ਹੈ। ਪਰਦੇ ਕਹਿੰਦੇ ਜੀ ਪਰਦਾ ਉੱਠਣੇ ਵਾਲਾ ਹੈ, ਅੱਜ ਤਾਂ ਪਰਦਾ ਉੱਠ ਗਿਆ, ਕਿਉਂਕਿ ਇੱਥੋਂ ਥੋੜੀ ਦੂਰ ਤੇ, ਇੱਥੋਂ ਕਿੰਨਾ ਡਿਸਟੈਂਸ ਹੋਣਾ ਹੈ ਜੀ ਰਾਮਲੀਲਾ ਮੈਦਾਨ ਦਾ? ਆਪਾਂ ਰਾਮਲੀਲਾ ਮੈਦਾਨ ਦੀ ਛਾਂ 'ਚ ਬੈਠੇ ਹਾਂ। ਇਹ ਉਹ ਰਾਮਲੀਲਾ ਮੈਦਾਨ ਹੈ। ਸਭ ਤੋਂ ਪਹਿਲਾਂ ਤਾਂ ਮੇਰੇ ਖਿਆਲ 'ਚ ਕਾਂਗਰਸ ਲੀਡਰਸ਼ਿਪ ਨੇ ਦੋ ਵਾਰੀ ਸੋਚਿਆ ਵੀ ਨਹੀਂ ਵੀ ਕਿਹੜੀ ਜਗ੍ਹਾ ਤੇ ਜਾ ਕੇ ਅੱਜ ਇੱਕ ਐਡਾ ਵੱਡਾ ਕਹਿੰਦੇ ਅਸੀਂ ਇੱਕ ਸਮਰਥਨ ਰੈਲੀ ਕਰਨ ਲੱਗੇ ਹਾਂ। ਸਭ ਆਰ ਉਸ ਰਾਮ ਲੱਲਾ ਦੇ ਨਾਮ ਦੇ ਉੱਤੇ ਜਿੱਥੇ ਹਰ ਸਾਲ ਦਿੱਲੀ ਦੀ ਰਾਮਲੀਲਾ ਸਾਹਿਬ ਦੁਨੀਆ 'ਚ ਮਸ਼ਹੂਰ ਹੈ। ਇੱਥੇ ਫੋਰਨ ਡਿਗਨਿਟਰੀਜ਼ ਵੀ ਆ ਕੇ ਇੱਥੇ, ਸਚਦੇਵਾ ਸਾਹਿਬ ਤੁਹਾਡੇ ਤੋਂ ਲੁਕਿਆ ਨਹੀਂ ਕਿਉਂਕਿ ਤੁਹਾਡੇ ਤਾਂ ਸਾਰੇ ਸਹਿਯੋਗ ਨਾਲ ਹੁੰਦਾ ਹੈ। ਇਹ ਉਹੀ ਰਾਮ ਲੱਲਾ ਹੈ ਜਿਨ੍ਹਾਂ ਦੇ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਕਰਨ ਦੇ ਵਿੱਚ ਆਈ ਕਾਂਗਰਸ ਦੀ ਲੀਡਰਸ਼ਿਪ ਜਿੱਥੇ ਜਾਣ ਤੋਂ ਸੰਗ ਕਰਦੇ ਸੀ ਵੀ ਅਸੀਂ ਜਾਂਦੇ ਨਹੀਂ। ਆ ਇੱਕ ਇਤਿਹਾਸਿਕ ਇਸ ਕਾਂਗਰਸ ਪਾਰਟੀ ਲੀਡਰਸ਼ਿਪ ਦਾ ਮੈਂ ਦੇਖਦਾ ਵੀ ਇਹਨਾਂ ਦਾ ਜਿਹੜਾ ਅਸਲ ਚਿਹਰਾ ਹੈ ਉਹਨਾਂ ਦੇ ਵਿੱਚ ਕਿਹਦਾ ਕਸੂਰ ਹੈ, ਕਿਉਂਕਿ ਤੁਸੀਂ ਦੇਖੋਗੇ ਜਿਨ੍ਹਾਂ ਲੋਕਾਂ ਨੇ ਰਾਹੁਲ ਗਾਂਧੀ ਜੀ ਦੇ ਆਹ ਗੱਲ ਦਿਮਾਗ 'ਚ ਪਾਈ ਵੀ ਜੇ ਤੁਸੀਂ ਉੱਥੇ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਉਸ ਸਮਾਰੋਹ 'ਚ ਸ਼ਾਮਿਲ ਹੋ ਗਏ ਤਾਂ ਬੜਾ ਘੋਰ ਅਨਿਆਏ ਹੋ ਜਾਊਗਾ, ਉਹ ਸਾਰੇ ਜਿਹੜੇ ਉਹਨਾਂ ਦੇ ਸਮਰਥਕ ਸੀਗੇ A to Z ਕੋਈ ਨਹੀਂ ਬਚਿਆ ਹੋਣਾ ਸਾਹਿਬ, ਸਾਰੇ ਉੱਥੇ ਜਾ ਕੇ ਲੁਕਾ ਛਿਪੀ ਜਾ ਕੇ ਮੱਥਾ ਟੇਕ ਆਏ। ਬਾਅਦ 'ਚ ਕੋਈ ਉਦੋਂ ਜਾਇਆ, ਕੋਈ ਬਾਅਦ 'ਚ ਜਾਇਆ, ਕੋਈ ਪਹਿਲਾਂ ਚੁੱਭੀ ਮਾਰਿਆ, ਉੱਥੇ ਸਾਰੇ ਜਾ ਕੇ ਆਏ। ਰਹਿ ਕੌਣ ਗਿਆ? ਅੰਗੁਰਾਲ ਜੀ ਦੇਖੋ ਇੱਕ ਬੰਦਾ ਰਹਿ ਗਿਆ, ਉਹ ਰਹਿ ਗਏ ਰਾਹੁਲ ਗਾਂਧੀ ਜੀ, ਬਾਕੀ ਸਾਰੇ ਜਾਏ। ਤੇ ਅੱਜ ਉਸੇ ਰਾਮਲੀਲਾ ਗਰਾਊਂਡ ਦੇ ਵਿੱਚ ਬੈਠ ਕੇ ਸਮਰਥਨ ਕਿਹਦਾ ਕਰ ਰਹੇ ਹੈ? ਮੈਂ ਬੜੀ ਇੱਥੇ ਆਉਣ ਤੋਂ ਪਹਿਲਾਂ ਸਚਦੇਵਾ ਸਾਹਿਬ ਦੇ ਦਫ਼ਤਰ 'ਚ ਬੈਠ ਕੇ ਬੜੇ ਗੌਰ ਨਾਲ ਦੇਖ ਰਿਹਾ ਸੀ ਉੱਥੇ ਉਸ ਜਮਾਵੜੇ ਦੇ ਅੰਦਰ ਕੌਣ-ਕੌਣ ਲੋਕ ਸ਼ਾਮਿਲ ਹੈ, ਪੰਜਾਬ ਤੋਂ ਕੌਣ ਆਇਆ ਹੈ।
ਪੰਜਾਬ ਵੀ ਅਖਿਲ ਭਾਰਤੀ ਕਾਂਗਰਸ ਪਾਰਟੀ ਦਾ ਜਾਂ ਪੰਜਾਬ ਤਾਂ ਦੇਸ਼ ਦਾ ਹਿੱਸਾ ਹੋਣਾ ਹੀ ਹੈ ਸਾਹਿਬ। ਆ ਜਿਹੜੀ ਅੱਜ ਰੈਲੀ ਹੋ ਰਹੀ ਹੈ, ਅੱਜ ਕਾਂਗਰਸ ਹਾਈ ਕਮਾਂਡ ਨੇ, Kejriwal ਸਾਹਿਬ ਤੇ ਭਗਵੰਤ ਮਾਨ ਜੀ ਨੇ, ਜਿਹੜੇ ਕਾਂਗਰਸ ਦੇ ਸੀਨੀਅਰ ਆਗੂ ਹੈਗੇ, ਇੱਕ ਤਾਂ ਨੈਸ਼ਨਲ ਲੈਵਲ ਦੇ ਪ੍ਰਭਾਰੀ ਹੈ ਕਿਸਾਨ ਸੰਘ ਦੇ, ਕਿਸਾਨ ਜਿਹੜੇ ਇਹਨਾਂ ਦਾ ਵਿੰਗ ਹੈ ਉਹਦੇ ਪ੍ਰਧਾਨ ਸੁਖਪਾਲ ਸਿੰਘ ਖਹਿਰਾ, ਉਹਨਾਂ ਦੇ ਉੱਤੇ ਜਿਹੜੇ ਇਲਜ਼ਾਮ ਲਾਏ, ਉਹਨਾਂ ਨੂੰ ਗ੍ਰਿਫਤਾਰ ਕੀਤਾ, ਦੋ ਤਿੰਨ ਮਹੀਨੇ ਜੇਲ੍ਹ ਦੀ ਦਾਲ ਖਵਾਈ, ਉਹਨਾਂ ਦੇ ਉੱਤੇ ਮੋਹਰ ਲਵਾਤੀ ਅੱਜ ਇੱਥੇ ਆ ਕੇ ਵੀ ਇੱਕ ਮਹਾਕਰਪਟ ਪਾਰਟੀ ਦੇ ਸੁਪਰੀਮੋ ਦੀ ਰਿਹਾਈ ਵਾਸਤੇ ਕਾਂਗਰਸ ਹਾਈ ਕਮਾਂਡ ਜੁੜ ਗਈ। ਇਹ ਉਹੀ ਹਾਈ ਕਮਾਂਡ ਹੈ ਜਿਹਨੇ ਆਪਣੇ ਫਾਰਮਰ ਵਿੰਗ ਦੇ ਨੈਸ਼ਨਲ ਇੰਚਾਰਜ ਜਿਹੜੇ ਹੈ ਸੁਖਪਾਲ ਸਿੰਘ ਖਹਿਰਾ ਵਾਸਤੇ ਇੱਕ ਹਾ ਦਾ ਨਾਰਾ ਨਹੀਂ ਮਾਰਿਆ। ਅੱਜ ਇਸ ਮੰਚ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਰਾਹੁਲ ਗਾਂਧੀ ਅੱਜ ਦੋਨੋਂ ਸਿਰ ਜੋੜੀ ਬੈਠੇ ਹੈ, ਹੱਸ ਰਹੇ ਹੈ। ਉਹ ਹੱਸ ਰਹੇ ਹੈ ਪੰਜਾਬ ਦੇ ਕਾਂਗਰਸ ਵਰਕਰ ਦੇ ਉੱਤੇ, ਉਹ ਹੱਸ ਰਹੇ ਹੈ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਦੇ ਉੱਤੇ ਕਿ ਜਿਸ ਤਰ੍ਹਾਂ ਭਗਵੰਤ ਮਾਨ ਜੀ ਨੇ ਲਲਕਾਰਿਆ ਸੀ ਵੀ ਇਹ ਜਿਹੜੇ ਚੋਰ ਬੈਠੇ ਆ ਮੇਰੇ ਨਾਲ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰ ਸਕਦੇ। ਅੱਜ ਉਹੀ ਭਗਵੰਤ ਮਾਨ ਜੀ ਜਿਹੜੇ ਜਿਨ੍ਹਾਂ ਨੇ ਪੰਜਾਬ ਅਸੈਂਬਲੀ 'ਚ ਖੜ ਕੇ ਕਿਹਾ ਸੀਗਾ ਵੀ ਜਾ ਕੇ ਕਹਿ ਦਿਓ ਤੁਹਾਡੇ ਰਾਹੁਲ ਗਾਂਧੀ ਨੂੰ ਆ ਤੋੜ ਲਵੇ ਆ ਜਿਹੜਾ ਸਮਝੌਤਾ, ਸਾਨੂੰ ਨਾ ਸਾਡੇ ਤੋਂ ਸੀਟਾਂ ਕਿਉਂ ਮੰਗੀ ਜਾਂਦੇ ਆ। ਅੱਜ ਉਹੀ ਰਾਹੁਲ ਗਾਂਧੀ ਜੀ ਹੈ। ਜਾਂ ਤਾਂ ਰਾਹੁਲ ਗਾਂਧੀ ਜੀ ਨੂੰ ਪਤਾ ਨਹੀਂ, ਜਾਂ ਕੋਈ ਦੱਸਦਾ ਨਹੀਂ, ਜਾਂ ਉਹਨਾਂ ਨੂੰ ਕੋਈ ਪਰਵਾਹ ਨਹੀਂ, ਪਰ ਲੋਕਾਂ ਨੂੰ ਪਰਵਾਹ ਹੈ। ਦੇਖੋ, ਸਾਡਾ ਤੋੜ ਵਿਛੋੜਾ ਹੋ ਗਿਆ। ਮੈਂ ਸਾਰੀ ਆਪਣੀ ਉਮਰ ਕਾਂਗਰਸ ਪਾਰਟੀ 'ਚ ਲਾਈ ਹੈ। ਮੇਰਾ ਸਾਰਾ ਅੱਜ ਮੈਨੂੰ ਉਸ ਕਾਂਗਰਸ ਵਰਕਰ ਦੇ ਉੱਤੇ, ਕਿਉਂਕਿ ਪਾਰਟੀ ਕੋਈ ਵੀ ਹੋਵੇ ਸਾਹਿਬ, ਸਾਰੇ ਆਪਣੇ ਆਪਣੀ ਸੋਚ ਨਾਲ ਜੁੜ ਕੇ ਪਹਿਰਾ ਦਿੰਦੇ ਹੈ। ਉੱਥੇ ਦਾ ਕਾਂਗਰਸ ਦੇ ਵਰਕਰ ਜਿਹੜਾ ਹੈਗਾ ਗਰਾਊਂਡ ਲੈਵਲ ਤੇ, ਜਿਹਨੇ ਪਰਚੇ ਕਰਵਾਏ ਹੈ, ਜਿਹਨੇ ਡਾਂਗਾਂ ਖਾਈਆਂ, ਜਿਹਨੇ ਸੰਘਰਸ਼ ਕੀਤਾ, ਅੱਜ ਉਹਦੇ ਉੱਤੇ ਮੈਨੂੰ ਤਰਸ ਆ ਰਿਹਾ ਵੀ ਆ ਲੀਡਰਸ਼ਿਪ ਇੱਥੇ ਇੱਕ ਮਹਾ ਕਰਪਟ ਆਦਮੀ ਦੇ ਉੱਤੇ, ਉਹਦੇ ਗ੍ਰਿਫਤਾਰੀ ਦੇ ਉੱਤੇ ਐਡਾ ਵੱਡਾ ਪ੍ਰੋਗਰਾਮ ਕਰ ਰਹੀ ਹੈ ਤੇ ਕਾਂਗਰਸ ਕਾਰਿਆਕਰਤਾ, ਕਾਂਗਰਸ ਦੇ ਲੀਡਰ, ਕੋਈ ਲੀਡਰ ਨਹੀਂ ਛੱਡਿਆ ਸਾਹਿਬ। ਮੈਂ ਗਿਣਾਉਣ ਲੱਗਾ ਸਚਦੇਵਾ ਸਾਹਿਬ, ਕਾਂਗਰਸ ਦੇ ਪ੍ਰਧਾਨ ਤੋਂ ਲੈ ਕੇ ਮੌਜੂਦਾ ਪ੍ਰਧਾਨ ਪੰਜਾਬ ਦੇ, ਮੌਜੂਦਾ ਸੀਐਲਪੀ ਲੀਡਰ, ਮੌਜੂਦਾ ਜਨਰਲ ਸੈਕਟਰੀ, ਮੌਜੂਦਾ ਇਹ ਸੀਡਬਲਯੂਸੀ ਦੇ ਮੈਂਬਰ, ਪੂਰਵ ਮੁੱਖ ਮੰਤਰੀ ਚੰਨੀ ਜੀ, ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਮੇਰੇ ਖਿਆਲ ਕੋਈ ਬੰਦਾ ਕਾਂਗਰਸ ਪਾਰਟੀ ਦਾ ਭਗਵੰਤ ਮਾਨ ਜੀ ਨੇ ਛੱਡਿਆ ਨਹੀਂ ਜਿਹਨੂੰ ਅੰਦਰ ਨਹੀਂ ਕੀਤਾ, ਜੇਲ੍ਹ 'ਚ ਹੈ, ਜਿਹਦੇ ਉੱਤੇ ਉਹਨਾਂ ਦੇ ਪੂਰੇ ਟੱਬਰ ਦੇ ਉੱਤੇ ਇਲਜ਼ਾਮ ਨਾ ਲਾਏ ਹੋਣ, ਚੋਰੀ ਦੇ, ਸਮਗਲਿੰਗ ਦੇ, ਹਰ ਕਿਸਮ ਦੀ ਕਰਪਸ਼ਨ ਦੇ ਇਲਜ਼ਾਮ ਲਾ ਕੇ ਕਈਆਂ ਨੂੰ ਜੇਲ੍ਹ ਦੀ ਦਾਲ ਖਵਾਈ ਹੈ। ਅੱਜ ਉਹੀ ਕਾਂਗਰਸ ਪਾਰਟੀ ਉੱਥੇ ਬੈਠੀ ਹੈ ਸਾਹਿਬ।